ਵਿਛਣ ਵਿਛਣ ਕਰਦੀ ਏ।
ਅੱਛਾ ਜੀ।
ਮਤਲਬ ਵਿਆਹ ਦੇ ਵਿੱਚ ਲੋਕਾਂ ਨੇ ਦੋ ਦੋ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਵੀ ਸੁਣਿਆ। ਇਵਨ ਇੱਕ ਕਈ ਵਾਰੀ ਤਾਂ ਐਦਾਂ ਵੀ ਹੋ ਜਾਂਦਾ ਸੀ, ਮੁੰਡਾ ਹੀ ਫਰਮਾਇਸ਼ ਕਰਦਾ ਸੀ ਵਿਛਣ ਵਿਛਣ ਸੁਣਾ।
ਮੁੰਡਾ ਕੁੜੀ ਸਟੇਜ ਤੇ ਬੈਠੇ ਹੁੰਦੇ।
ਹਾਲਾਂਕਿ ਇਹ ਵਿਛਣ ਵਿਛਣ ਗੱਲ ਤਾਂ ਇਹ ਹੈ ਵੀ ਵਿਛੋੜੇ ਦੀ ਗੱਲ ਹੈ।
ਵਿਛੋੜੇ ਦੀ, ਹਾਂ।
ਦੇਖੋ, ਵਿਛੋੜਾ ਮਾਂ ਧੀ ਦਾ ਵੀ ਹੋ ਸਕਦਾ ਹੈ, ਪਿਓ ਪੁੱਤ ਦਾ ਵੀ ਵਿਛੋੜਾ, ਦੋ ਭਰਾਵਾਂ ਚ ਆਪਸ ਵਿੱਚ, ਦੋ ਚਾਹਣ ਵਾਲਿਆਂ, ਇਹ ਤਾਂ ਵਿਛੋੜੇ ਦੀ ਗੱਲ ਹੈ।
ਜੀ, ਜੀ, ਹਾਂ। ਜੀ, ਵਿਛੋੜੇ ਦੀ ਗੱਲ ਕਿਵੇਂ ਲੈਣਾ, ਬਿਲਕੁਲ ਬਿਲਕੁਲ।
ਤੁਸੀਂ ਇਸ ਚੀਜ਼ ਨੂੰ ਲੈਣਾ ਕਿਵੇਂ, ਉਹ ਗੱਲ।
ਨਹੀਂ ਵੇਖ ਲਓ, ਕਮਾਲ ਦੇ ਨਾ ਪੰਜਾਬੀ ਸਰੋਤੇ ਵੀ ਨਾ ਵੀ ਵਿਆਹਾਂ ਸ਼ਾਦੀਆਂ ਤੇ ਵੀ ਇਦਾਂ ਦੇ ਸੈਡ Song ਸੁਣ ਕੇ ਵੀ ਇੰਜੋਏ ਕਰਦੇ ਹੈਗੇ ਨਾ।
ਹਾਂ, ਬਿਲਕੁਲ ਬਿਲਕੁਲ ਇੰਜੋਏ ਕਰਦੇ ਜੀ।
ਹੈ ਉਹ ਤੁਹਾਡੇ ਤੇ ਇਦਾਂ ਦੇ ਗੀਤ ਬਹੁਤ ਸਾਰੇ ਹੀ, ਸਾਰੀ ਫਰਮਾਇਸ਼ ਪੂਰੀ ਕਰ ਦਿੰਦੇ ਨੇ।
ਹਾਂ, ਚਲੋ ਜਿਹੜਾ ਮੈਂ ਕਹਿੰਦਾ ਵਿਛਣ ਵਿਛਣ ਜਾਂ ਯਾਰ ਨਾ ਵਿਛੜੇ, ਇਹ ਇਹ ਤਾਂ ਇੱਕ ਸੁਣ ਸਕਦੇ ਆ, ਬਟ ਰੱਬ ਦੇ ਸਮਾਨ ਗਾਣਾ ਵਿਆਹ 'ਚ ਤੁਸੀਂ ਥੋੜ੍ਹਾ ਗਾ ਸਕਦੇ ਹੋ।
ਰੱਬ ਦੇ ਸਮਾਨ, ਹਾਂ, ਵਿਆਹ ਦੇ ਵਿੱਚ, ਹਾਂ,
ਉਹ ਤਾਂ ਸਿੱਧੀ ਇੱਕ ਬੇਵਫਾਈ ਹੈ ਵੀ ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਹੈ, ਰੱਬ ਸਾਡੇ ਜੇ ਬਣਾਏ ਕਿਨੇ ਹੋਰ ਦੱਸਿਆ। ਇਹ ਤੁਸੀਂ ਵਿਆਹ 'ਚ ਨਹੀਂ ਗਾ ਸਕਦੇ।
ਵਿਆਹ 'ਚ ਨਹੀਂ,
ਉੱਥੇ ਕਹੀਦਾ ਭਰਾਵਾ ਤੈਨੂੰ ਤੂੰ ਆਪਣੇ ਫੰਕਸ਼ਨ 'ਚ ਬੁਲਾ, ਤੈਨੂੰ ਉੱਥੇ ਸੁਣਾਵਾਂਗੇ।
ਪਰ ਲੋਕੀ ਸੁਣ ਲੈਂਦੇ ਨਾ, ਅੱਜ ਵੀ ਸੁਣਦੇ ਗਾਣੇ ਨਾ।
ਨਹੀਂ, ਉਹ ਇੱਕ ਡਾਇਰੈਕਟ ਮਿਹਣਾ ਜਾ ਜਾਂਦਾ।
ਮੀਣਾ ਜਾਏ।
ਇਹ ਵਿਆਹ 'ਚ ਨਹੀਂ ਜੀ ਗਾਉਂਦੇ, ਇਹ ਮਤਲਬ ਕੋਈ ਪਬਲਿਕ ਫੰਕਸ਼ਨ ਹੋਵੇ ਉੱਥੇ ਗਾ ਲਈ।
ਹੂੰ ਹੂੰ ਜੇ ਉੱਥੇ ਗਾ ਲੈਂਦੇ, ਪਰ ਜੇ ਇਦਾਂ ਦਾ ਗਾਣਾ ਵਿਆਹ ਤੇ ਵੀ ਗਾਉਣਾ ਪੈਂਦਾ ਹੈਗਾ, ਜੇ ਲੋਕੀ ਕਹਿ ਦੇਣ ਜਾਂ ਮੁੰਡਾ ਹੀ ਉੱਠ ਕੇ ਕਹਿ ਦੇ ਕਿ ਭਾਈ ਉਹ ਸੁਣਾਓ,
ਤੇ ਫਿਰ ਅਗਲੇ ਨੇ ਜ਼ਿੰਮੇਵਾਰੀ ਕਹਿ ਦਿੰਦੇ ਆ, ਫਿਰ ਅਸੀਂ ਅਨਾਉਂਸ ਕਰ ਦਿੰਦੇ ਆ ਵੀ ਇਹ ਭਾਈ ਮੁੰਡੇ ਨੇ ਕਿਹਾ ਜਾਂ ਮੁੰਡੇ ਦੇ ਮਾਮੇ ਨੇ ਕਿਹਾ ਜਾਂ ਮੁੰਡੇ ਦੇ ਚਾਚੇ ਨੇ ਕਿਹਾ, ਤਾਂ ਸੁਣਾ ਦਿੰਦੇ ਆ ਥੋੜ੍ਹਾ ਜਿਹਾ, ਉਹ ਵੀ ਜਿੱਥੇ ਸ਼ਬਦ ਆਉਣਾ ਉਹ ਵੀ ਮਲਮੀ ਜਿਹੀ ਜੀਭ ਨਾਲ ਕਹਿ ਕੇ ਅੱਗੇ ਚੱਲ ਜਾਣਾ।
ਚਾਚੇ ਨੇ ਕਿਹਾ
ਮਤਲਬ ਇਹ ਤੁਹਾਡੀ ਆਪਣੀ ਸਿਆਣਪ ਹੈ ਕਿ ਹਾਂ ਯਾਰ ਉਹ ਚੀਜ਼ ਨੂੰ ਕਿਸ ਤਰ੍ਹਾਂ ਤੁਸੀਂ ਟੈਕਲ ਕਰ।
ਸਰ। ਹੂੰ।